PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਵਿਧਾਨ ਸਭਾ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਦਾਣਾ ਮੰਡੀ ਧਾਰੀਵਾਲ ਵਿਖੇ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ ਗਈ। ਇਸ ਮੌਕੇ ਤੇ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਖਰੀਦ ਸੰਬੰਧੀ ਪੁਖਤਾ ਇੰਤਜ਼ਾਮ ਕੀਤੇ ਗਏ ਹਨ ਅਤੇ ਆੜ੍ਹਤੀਆਂ, ਕਿਸਾਨਾਂ ਅਤੇ ਮਜ਼ਦੂਰਾਂ ਨੂੰ ਮੰਡੀਆਂ ਵਿੱਚ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਝੋਨੇ ਦੀ ਫਸਲ ਚੰਗੀ ਤਰ੍ਹਾਂ ਸੁੱਕਣ ਉਪਰੰਤ ਕਟਾਈ ਕਰਾ ਕੇ ਮੰਡੀਆਂ ਵਿੱਚ ਲੈ ਕੇ ਆਉਣ, ਤਾਂ ਜੋ ਉਹਨਾਂ ਦੀ ਕੋਈ ਖੱਜਲ ਖੁਆਰੀ ਜਾਂ ਲੁੱਟ ਖਸੁੱਟ ਨਾ ਹੋਵੇ ਅਤੇ ਫਸਲ ਦਾ ਪੂਰਾ ਮੁੱਲ ਮਿਲ ਸਕੇ। ਮਾਰਕੀਟ ਕਮ- ਕਮੇਟੀ ਧਾਰੀਵਾਲ ਦੇ ਸਕੱਤਰ ਜਗਰੂਪ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮੰਡੀਆਂ ਵਿੱਚ ਆਉਣ ਵਾਲੇ ਕਿਸਾਨਾਂ ਦੇ ਬੈਠਣ ਦਾ ਪ੍ਰਬੰਧ, ਪੀਣ ਯੋਗ ਪਾਣੀ ਦਾ ਪ੍ਰਬੰਧ, ਫਸਟ ਏਡ ਮੈਡੀਕਲ ਕਿੱਟਾਂ ਦਾ ਪ੍ਰਬੰਧ, ਲਾਈਟਾਂ ਦਾ ਪ੍ਰਬੰਧ ਸਮੇਤ ਲਿਫਟਿੰਗ ਆਦਿ ਦੇ ਸਾਰੇ ਇੰਤਜ਼ਾਮ ਮੁਕੰਮਲ ਕੀਤੇ ਗਏ ਹਨ। ਉਹਨਾਂ ਨੇ ਵੀ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਝੋਨੇ ਦੀ ਸਰਕਲ ਸਰਕਾਰੀ ਮਾਪਦੰਡ ਤਹਿਤ ਸੁਕਾ ਕੇ ਹੀ ਮੰਡੀਆਂ ਵਿੱਚ ਲੈ ਕੇ ਆਉਣ, ਤਾਂ ਜੋ ਆੜ੍ਹਤੀਆਂ ਅਤੇ ਕਿਸਾਨਾਂ ਵਿੱਚ ਕੋਈ ਮਤਭੇਦ ਖੜਾ ਨਾ ਹੋਵੇ ਤੇ ਕਿਸਾਨਾਂ ਨੂੰ ਫਸਲ ਦਾ ਪੂਰਾ ਪੂਰਾ ਮੁੱਲ ਮਿਲ ਸਕੇ। ਇਸ ਮੌਕੇ ਤੇ ਸਮੁੱਚੇ ਆੜ੍ਹਤੀ ਭਾਈਚਾਰੇ ਵੱਲੋਂ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਸਕੱਤਰ ਜਗਰੂਪ ਸਿੰਘ, ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਅਤੇ ਖਰੀਦ ਏਜੰਸੀਆਂ ਦੇ ਇੰਸਪੈਕਟਰਾਂ ਨੂੰ ਸਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ chairman doctor Jaspal Singh Pandher, national award ਪ੍ਰਾਪਤ ਸਰਪੰਚ ਮੈਡਮ ਜਤਿੰਦਰ ਕੌਰ ਖੁੰਡੀ, ਬਲਦੇਵ ਸਿੰਘ ਨਿਮਾਣਾ, ਸਰਪੰਚ ਹਰਪਾਲ ਸਿੰਘ ਕੰਗ, ਸਰਪੰਚ ਅੰਮ੍ਰਿਤਪਾਲ ਸਿੰਘ ਬੱਲ, ਮਾਲਕ ਸਿੰਘ ਉਰਫ ਬੰਟੀ ਛੋਟੇਪੁਰ, ਗੁਰਜੀਤ ਸਿੰਘ ਚੀਮਾ ਉਰਫ ਮਿੰਟਾ ਆਲੋਵਾਲ, ਰਵਿੰਦਰ ਸਿੰਘ ਰੋਮੀ ਮਾਲੀ ਸੋਰਾਂ, ਹਰਪਾਲ ਸਿੰਘ ਘੁੰਮਣ ਬੜੋਏ, ਕਿਸਾਨ ਆਗੂ ਹਰਦੇਵ ਸਿੰਘ, ਬੀਬੀ ਸੁਖਵਿੰਦਰ ਕੌਰ ਬਾਜਵਾ ਹਨੀ ਤੋਂ ਇਲਾਵਾ ਸਮੁੱਚਾ ਆੜ੍ਹਤੀ ਭਾਈਚਾਰਾ ਅਤੇ ਮਾਰਕੀਟ ਕਮੇਟੀ ਧਾਰੀਵਾਲ ਦਾ ਸਟਾਫ ਅਤੇ ਖਰੀਦ ਏਜੰਸੀਆਂ ਦੇ ਇੰਸਪੈਕਟਰ, ਕਿਸਾਨ ਅਤੇ ਹੋਰ ਹਾਜ਼ਰ ਸਨ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਸਰ, ਦੱਸ ਦਿਓ, ਅੱਜ ਸਰਕਾਰੀ ਖਰੀਦ ਦੀ ਸ਼ੁਰੂਆਤ ਕਰਨ ਲੱਗੇ ਹੋ, ਪਹੁੰਚੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਰਕੀਟ ਕਮੇਟੀ ਧਾਰੀਵਾਲ ਵਿਖੇ ਸਾਰੇ ਹੀ ਜਿਹੜੇ ਪ੍ਰਬੰਧ ਨੇ ਸਰਕਾਰ ਵੱਲੋਂ ਮੁਕੰਮਲ ਨੇ ਔਰ ਸਰਕਾਰੀ ਖਰੀਦ ਜਿਹੜੀ ਆ ਅੱਜ ਇਹਦੀ ਸ਼ੁਰੂਆਤ ਕਰਾਉਣ ਜਾ ਰਹੇ ਆ। ਮੇਰੇ ਨਾਲ ਸਾਡੇ ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ, ਸਾਰੇ ਅ, ਚਾਰੇ ਏਜੰਸੀਆਂ ਇੱਥੇ ਹੈਗੀਆਂ ਨੇ, ਉਹਨਾਂ ਦੇ ਇੰਸਪੈਕਟਰ ਆਏ ਹੋਏ ਆ ਔਰ ਖਰੀਦ ਦਾ ਜਿਹੜਾ ਪ੍ਰ- ਅ, ਅੱਜ ਸ਼ੁਰੂਆਤ ਕਰਾਈ ਜਾ ਰਹੀ ਆ ਔਰ ਬੜੇ ਵਧੀਆ ਢੰਗ ਨਾਲ ਪੁਖਤਾ ਪ੍ਰਬੰਧ ਜਿਹੜੇ ਆ ਸਰਕਾਰ ਵੱਲੋਂ ਕੀਤੇ ਗਏ ਨੇ। ਕਿਸਾਨਾਂ ਨੂੰ ਔਰ ਸਾਡੇ ਆੜ੍ਹਤੀਆਂ ਭਰਾਵਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਕੋਈ ਵੀ ਤੰਗੀ ਮੰਡੀਆਂ 'ਚ ਉਹ ਨਹੀਂ ਆਉਣ ਦਿੱਤੀ ਜਾਏਗੀ।
ਸਰ, ਇੱਕ ਪੰਜਾਬ ਦੇ ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ ਬੜਾ ਚੱਲਿਆ ਵਾ। ਇੱਥੇ ਆਪਣੀ ਜੇ ਦੇਖੀਏ ਕਿ ਦਾਣਾ ਮੰਡੀ ਦੇ ਅੰਦਰ ਵੀ ਪ੍ਰਵਾਸੀ ਮਜ਼ਦੂਰਾਂ ਨੇ ਝੁੱਗੀਆਂ ਲਾਈਆਂ ਵਾ, ਜਿਹਦੇ ਕਰਕੇ ਆੜ੍ਹਤੀ ਵੀ ਪਰੇਸ਼ਾਨ ਆ ਤੇ ਸਬਜ਼ੀ ਮੰਡੀ ਵਾਲੇ ਆੜ੍ਹਤੀ ਪਰੇਸ਼ਾਨ ਆ। ਉਹਦੇ ਸਬੰਧ 'ਚ ਕੋਈ ਕਾਰਵਾਈ ਹੋ ਰਹੀ ਹੈ ਜੀ?
ਮੇਰੇ ਤੁਸੀਂ ਹੁਣੇ ਧਿਆਨ ਚ ਲਿਆਂਦਾ ਵਾ, ਜੇ ਕੋਈ ਇਲੀਗਲ ਬੈਠਾ ਵਾ ਤੇ ਉਹ ਅਸੀਂ ਕਰਕੇ ਪ੍ਰਸ਼ਾਸਨ ਨਾਲ ਗੱਲ ਤੇ ਉਹਨਾਂ ਨੂੰ ਇੱਥੋਂ ਉਠਾ ਦਿਆਂਗੇ। ਔਰ ਬਾਕੀ ਇਹ ਆ ਕਿ ਸਾਨੂੰ ਅਹ, ਕਿਸੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ। ਇਹ ਜਿੱਦਾਂ ਸਾਡੇ ਪੰਜਾਬੀ ਭਰਾ ਨੇ, ਇਹ ਵੀ ਬਾਹਰ ਜਾ ਕੇ ਵਿਦੇਸ਼ਾਂ 'ਚ ਕੰਮ ਕਰ ਰਹੇ ਆ, ਉਸੇ ਤਰ੍ਹਾਂ ਇਹ ਵਿਚਾਰੇ ਬਾਹਰਲੇ ਸੂਬਿਆਂ 'ਚ ਜਿੱਥੇ ਗਰੀਬੀ ਜ਼ਿਆਦਾ ਵਾ, ਆਪਣੀ ਅ, ਰੋਟੀ ਕਮਾਉਣ ਲਈ ਇੱਥੇ ਆਏ ਆ। ਸੋ ਜੇ ਕੋਈ ਕੰਮ ਕਰ ਰਹੇ ਆ, ਕਿਸੇ ਨਾਲ ਨਹੀਂ ਕੋਈ ਵਿਤਕਰਾ ਕਰ ਰਹੇ, ਤੇ ਸਾਨੂੰ ਅਹ, ਕਿਸੇ ਨਾਲ ਕੋਈ ਵੀ ਇਸ ਤਰ੍ਹਾਂ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ। ਸਾਨੂੰ ਤੇ ਗੁਰੂ ਸਾਹਿਬ ਨੇ ਸਾਰਿਆਂ ਨਾਲ ਅਹ, ਜਿਹੜੀ ਸਾਡੀ ਸਰਬ ਸਾਂਝੀ ਵਾਰਤਾ ਜਿਹੜੀ ਆ ਸਾਨੂੰ ਗੁਰੂ ਸਾਹਿਬ ਨੇ ਦਿੱਤੀ ਆ, ਔਰ ਹਰ ਇੱਕ ਦਾ ਧਰਮ ਦਾ, ਮਜ਼ਹਬ ਦਾ, ਹਰ ਇਨਸਾਨ ਦਾ ਜਿਹੜਾ ਸਤਿਕਾਰ ਉਹ ਕਰਨਾ ਚਾਹੀਦਾ। ਜਿਹੜਾ ਵੀ ਬੰਦਾ ਕਿਰਤ ਕਰਦਾ ਵਾ, ਉਹਦਾ ਸਤਿਕਾਰ ਕਰਨਾ ਚਾਹੀਦਾ।
ਸਰ, ਆਮ ਲੋਕਾਂ ਦੀ ਚਰਚਾ ਕਿ ਜਿਹੜੇ ਸਾਡੇ ਪੰਜਾਬੀ ਲੋਕ ਬਾਹਰ ਜਾ ਕੇ ਕੰਮ ਕਰਦੇ ਆ, ਉਹ ਕਿਤੇ ਵੀ ਇਲੀਗਲ ਜਾ ਕੇ ਕਿਤੇ ਵੀ ਸਰਕਾਰੀ ਪ੍ਰਾਪਰਟੀ ਤੇ ਕਬਜ਼ੇ ਨਹੀਂ ਕਰਦੇ, ਪਰ ਇਹਨਾਂ ਜਿਹੜੇ ਬਿਹਾਰੀ ਲੋਕਾਂ ਨੇ ਕਬਜ਼ੇ ਕੀਤੇ ਸਰਕਾਰੀ ਪ੍ਰਾਪਰਟੀ ਤੇ, ਇਹਨਾਂ ਨੂੰ ਫੜ ਲੋਗੇ?
ਨਹੀਂ, ਮੈਂ ਤਾਂ ਪਹਿਲਾਂ ਹੀ ਕਿਹਾ ਵੀ ਕੋਈ ਵੀ ਇਲੀਗਲ ਕੰਮ ਆ, ਭਾਵੇਂ ਕੋਈ ਸਾਡੇ ਪੰਜਾਬ ਦੇ ਹੋਣ ਤੇ ਭਾਵੇਂ ਬਾਹਰ ਦੇ ਹੋਣ, ਇਸ ਕਰਕੇ ਨਹੀਂ ਠਾਵਾਂਗੇ ਕਿ ਉਹ ਬਾਹਰ ਦੇ ਨੇ, ਪਰ ਇਸ ਕਰਕੇ ਠਾਵਾਂਗੇ ਕਿ ਉਹਨਾਂ ਨੇ ਇਲੀਗਲ ਕੰਮ ਕੀਤਾ ਵਾ। ਜਿਹੜਾ ਵੀ ਬੰਦਾ ਕਾਨੂੰਨ ਆਪਣੇ ਹੱਥ 'ਚ ਰਹੇਗਾ, ਉਹਦੇ ਖਿਲਾਫ ਜਿਹੜੀ ਉਹ ਕਾਰਵਾਈ ਹੋਏਗੀ ਸਰਕਾਰ ਵੱਲੋਂ।
ਸਰ, ਪਿਛਲੇ ਸੀਜ਼ਨ ਦੌਰਾਨ ਕਿਸਾਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਆਇਆ। ਇਸ ਵਾਰ ਕੋਈ ਅਮੈਂਡਮੈਂਟ ਕੀਤੀ ਗਈ ਹੈ, ਕੋਈ ਕਿਸਾਨਾਂ ਦੇ ਹਿੱਤਾਂ ਦਾ ਧਿਆਨ ਰੱਖਿਆ ਜਾਊ?
ਇਸ ਵਾਰ ਜਿਹੜਾ ਵਾ ਬੜੀ ਸਖਤੀ ਕੀਤੀ ਗਈ ਆ। ਪਹਿਲਾਂ ਹੀ ਸਾਰੀਆਂ ਮੀਟਿੰਗਾਂ ਜਿਹੜੀਆਂ ਨੇ ਸਰਕਾਰ ਵੱਲੋਂ ਜਿੰਨੇ ਸ਼ੈਲਰ ਮਾਲਕ ਨੇ ਜਾਂ ਆੜ੍ਹਤੀਆ ਸਾਹਿਬਾਨ, ਸਾਰਿਆਂ ਨਾਲ ਕੀਤੀਆਂ ਗਈਆਂ ਨੇ ਕਿ ਕੋਈ ਵੀ ਕਿਸਾਨ ਦਾ ਜਿਹੜਾ ਵਾ ਫਸਲ ਤੇ ਕੱਟ ਜਿਹੜਾ ਉਹ ਨਹੀਂ ਲੱਗਣਾ ਚਾਹੀਦਾ ਔਰ ਪਾਰਦਰਸ਼ਤਾ ਨਾਲ ਜਿਹੜੀ ਸਾਰੀ ਖਰੀਦ ਆ ਉਹ ਹੋਣੀ ਚਾਹੀਦੀ।
ਕਿਸਾਨਾਂ ਨੂੰ ਕੀ ਅਪੀਲ ਕਰਦੇ ਕਿ ਜਿਹੜੀ ਅਹ, ਫਸਲ ਆ ਕਿੱਦਾਂ ਸੁਕਾ ਕੇ?
ਹਾਂ, ਇਹ ਤੇ ਹਰ ਵਾਰ ਦਾ ਹੀ ਹੈ ਜੀ, ਜਿਹੜੀਆਂ ਸਰਕਾਰ ਦੇ ਮਾਪਦੰਡ ਨੇ ਉਹਦੇ ਮੁਤਾਬਕ ਜਿਹੜਾ ਵਾ ਗਿੱਲੀ ਫਸਲ ਜਿਹੜੀ ਆ ਉਹ ਨਾ ਲੈ ਕੇ ਆਈ ਜਾਵੇ। ਥੋੜਾ ਭਾਵੇਂ ਲੇਟ ਆ ਜਾਓ, ਪਰ ਫਸਲ ਸੁੱਕੀ ਹੋਏਗੀ ਤੇ ਤੁਹਾਨੂੰ ਜਿਹੜੀ ਆ ਸਹੂਲਤ ਮਿਲੇਗੀ, ਕਿਉਂਕਿ ਜੇ ਅਸੀਂ ਗਿੱਲੀ ਮ- ਮੰਡੀ 'ਚ ਲੈ ਆਉਂਦੇ ਹਾਂ, ਫਿਰ ਸੁਕਾਉਣ ਲਈ ਸਾਨੂੰ ਓਨਾ ਹੀ ਟਾਈਮ ਵੱਧ ਇੱਥੇ ਲੱਗ ਜਾਂਦਾ। ਸੋ ਇਹਦੇ ਨਾਲੋਂ ਆਪਾਂ ਥੋੜਾ ਜਿਹਾ ਭਾਵੇਂ ਲੇਟ ਹੁੰਦਾ ਵਾ, ਕਿਉਂਕਿ ਬਾਰਿਸ਼ਾਂ ਜ਼ਿਆਦਾ ਹੋਈਆਂ ਨੇ ਤੇ ਥੋੜਾ ਜਿਹਾ ਅਹ, ਜਿਹੜਾ ਵਾ ਸੀਜ਼ਨ ਵੀ ਅੱਗੇ ਨਾਲੋਂ ਥੋੜਾ ਲੇਟ ਆ। ਮੈਂ ਇਹ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਜਿਹੜੀ ਸੁੱਕੀ ਫਸਲ ਆ ਉਹੀ ਮੰਡੀਆਂ 'ਚ ਲੈ ਕੇ ਆਉਣ, ਤਾਂ ਕਿ ਗਾਂਹ ਖਰੀਦ ਵਿੱਚ ਜਿਹੜੀ ਆ ਉਹ ਬੜੀ ਪਾਰਦਰਸ਼ਤਾ ਨਾਲ ਉਹਨਾਂ ਦੀ ਖਰੀਦ ਹੋਵੇ ਔਰ ਉਹਨਾਂ ਦੀ ਮੰਡੀਆਂ 'ਚ ਜਿਹੜੀ ਖੱਜਲ ਖੁਆਰੀ ਉਹ ਨਾ ਹੋਵੇ।
ਧੰਨਵਾਦ।
ਧੰਨਵਾਦ।
ਦੇਖੋ ਜੀ, ਮੈਂ ਜਗਰੂਪ ਸਿੰਘ, ਸਕੱਤਰ ਮਾਰਕੀਟ ਕਮੇਟੀ ਧਾਰੀਵਾਲ, ਦੱਸਣਾ ਚਾਹੁੰਦਾ ਕਿ ਮੰਡੀ ਬੋਰਡ ਦੀਆਂ ਹਦਾਇਤਾਂ ਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੰਡੀ ਵਿੱਚ ਮੁੱਢਲੇ ਪ੍ਰਬੰਧ ਬਿਲਕੁਲ ਮੁਕੰਮਲ ਨੇ, ਕਿਸੇ ਕਿਸਮ ਦੀ ਕੋਈ ਵੀ ਦਿੱਕਤ ਨਹੀਂ ਆ ਰਹੀ। ਅੱਜ ਸਰਦਾਰ ਜਗਰੂਪ ਸਿੰਘ ਸੇਖਵਾਂ, ਹਲਕਾ ਇੰਚਾਰਜ ਕਾਦੀਆਂ ਵੱਲੋਂ ਮੰਡੀ ਵਿੱਚ ਸਰਕਾਰੀ ਖਰੀਦ ਦੀ ਪਰਚੇਜ਼ ਸ਼ੁਰੂ ਕਰਾਈ ਗਈ ਆ, ਜਿਹੜੀ ਕਿ ਨਿਰਵਿਘਨ ਚੱਲੇਗੀ। ਕਿ ਜੇਕਰ ਕਿਸੇ ਜ਼ਿਮੀਂਦਾਰ ਭਰਾ ਨੂੰ ਕੋਈ ਮੁਸ਼ਕਲ ਆਉਂਦੀ ਆ, ਉਹ ਸਾਡੇ ਨਾਲ ਸਿੱਧਾ ਆ ਕੇ ਰਾਬਤਾ ਕਾਇਮ ਕਰ ਸਕਦਾ।
ਹੈਗਾ ਕਿ ਐਤਕੀ ਪ੍ਰਬੰਧ ਬਹੁਤ ਵਧੀਆ ਵਾ, ਕਿਸਾਨ ਪ੍ਰੋਡਕਟ ਬਣਾਇਆ ਵਾ, ਕਿੱਟ ਬਣਾਈ ਆ, ਮ- ਨਵੀਂ ਬਾਰੇ ਸਭ ਵੱਖੋ ਵੱਖਰੇ ਸਟਾਲ ਲਾਏ ਆ, ਇਹਦੇ ਸੰਬੰਧ ਦੱਸ ਦਿਓ।
ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਇਸ ਵਾਰ ਝੋਨੇ ਦੀ ਫਸਲ ਨੂੰ ਖਰੀਦਣ ਵਾਸਤੇ ਮੰਡੀ ਬੋਰਡ ਵੱਲੋਂ ਵੀ ਬੜੇ ਸਖਤ ਨਿਰਦੇਸ਼ ਦਿੱਤੇ ਨੇ ਕਿ ਜ਼ਿਮੀਂਦਾਰਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਇਸ ਕਰਕੇ ਫੁੱਲ ਜਿੰਨੀਆਂ ਵੀ ਵੱਧ ਤੋਂ ਵੱਧ ਆਪਾਂ ਜ਼ਿਮੀਂਦਾਰਾਂ ਨੂੰ ਸਹਾਇਤਾ ਦੇ ਸਕਦੇ ਹਾਂ, ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਉਹਨਾਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅਸੀਂ ਜਿਹੜੇ ਸਾਰੇ ਜਿਹੜੇ ਸਟਾਲ ਲਾਏ ਹੋਏ ਆ ਤੇ ਸਾਡੇ ਕੋਲ ਬਿਲਕੁਲ ਇੱਥੇ ਮੁਲਾਜ਼ਮ ਬੈਠੇ ਹੋਏ ਨੇ, ਉਹ ਨਾਲ ਦੀ ਨਾਲ ਨਿਗਰਾਨੀ ਕਰਦੇ ਨੇ ਤੇ ਨਾਲ ਦੀ ਨਾਲ ਜਿਹੜਾ ਕਿਸਾਨਾਂ ਨੂੰ ਜੋ ਵੀ ਕੋਈ ਮੁਸ਼ਕਲ ਆਉਂਦੀ ਹੈ, ਉਹਦਾ ਹੱਲ ਕਰ ਰਹੇ ਨੇ।
ਸਰ, ਆੜ੍ਹਤੀਆਂ ਵੱਲੋਂ ਇੱਕ ਮੁਸ਼ਕਲ ਹੈਗੀ ਆ ਕਿ ਇੱਥੇ ਜਿਹੜੀ ਉਹ ਝੁੱਗੀਆਂ ਝੌਂਪੜੀਆਂ ਨਜਾਇਜ਼ ਹੀ ਬੈਠੇ ਆ ਤੇ ਉਹ ਮਤਲਬ ਚੋਰੀ ਚਕਾਰੀ ਵੀ ਕਰਦੇ ਆ, ਤੇ ਇਸ ਸੰਬੰਧ ਕੀ ਆ ਕੋਈ?
ਵੇਖੋ ਜੀ, ਉਹਨਾਂ ਸੰਬੰਧੀ ਆਪਾਂ ਪੁਲਿਸ ਡਿਪਾਰਟਮੈਂਟ ਨੂੰ ਲਿਖ ਕੇ ਭੇਜਿਆ ਵਾ, ਜਲਦੀ ਉਹਨਾਂ ਨੂੰ ਵੀ ਜਿਹੜਾ ਇੱਥੋਂ ਕੱਢਿਆ ਜਾਵੇਗਾ।
ਸਰ, ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਉਹ ਕਿਸਾਨਾਂ ਨੂੰ ਮੇਰਾ ਇਹੋ ਸੰਦੇਸ਼ ਆ ਕਿ ਮੰਡੀ ਵਿੱਚ ਜਿਹੜੀ ਵੀ ਜਿੰਸ ਲਿਆ ਕੇ ਉਹਨਾਂ ਨੂੰ ਪੂਰੀ ਤਰ੍ਹਾਂ ਪਕਾ ਕੇ, ਸੁਕਾ ਕੇ, ਵਢਾ ਕੇ ਲਿਆਓ, ਤਾਂ ਕਿ ਤੁਹਾਨੂੰ ਮੰਡੀ ਵਿੱਚ ਵੇਚਣ ਦੀ ਕੋਈ ਦਿੱਕਤ ਨਾ ਆਵੇ। ਪੁਰਜ਼ੋਰ ਅਪੀਲ ਆ ਕਿ ਝੋਨਾ ਸੁਕਾ ਕੇ ਲੈ ਕੇ ਆਓ। ਧੰਨਵਾਦ ਜੀ।